ਕਿੱਦਾਂ ਦਾ ਰਿਸਪੌਂਸ ਜਿਹੜਾ ਲੋਕਾਂ ਦਾ ਮਿਲਦਾ ਪਿਆ?
ਬਹੁਤ ਕਮਾਲ ਦਾ ਰਿਸਪੌਂਸ ਹੈ। ਪੰਜਾਬ ਦੇ ਲੋਕਾਂ ਨੂੰ ਇੱਕ ਨਵੀਂ ਉਮੀਦ, ਇੱਕ ਨਵੀਂ ਊਰਜਾ ਮਿਲੀ ਆ, ਕਿਉਂਕਿ ਭਗਵੰਤ ਮਾਨ ਜੀ ਦੀ ਸਰਕਾਰ ਨਸ਼ਿਆਂ ਦੇ ਵਿਰੁੱਧ ਜਿਹੜਾ ਯੁੱਧ ਆ, ਉਹਦੇ ਅੰਦਰ ਪੂਰੀ ਤਰ੍ਹਾਂ ਮੈਦਾਨ 'ਚ ਨਿੱਤਰ ਚੁੱਕੀ ਹੈ। ਔਰ ਇਸ ਸਮੇਂ ਦੇ ਦੌਰਾਨ ਹਜ਼ਾਰਾਂ ਉਹ ਨਸ਼ਾ ਤਸਕਰ ਜਿਹੜੇ ਪੰਜਾਬ ਦੇ ਪਿੰਡਾਂ 'ਚ, ਪੰਜਾਬ ਦੇ ਗਲੀਆਂ ਮੁਹੱਲਿਆਂ 'ਚ ਜਾ ਕੇ ਪੁੜੀਆਂ ਵੇਚਦੇ ਸਨ, ਹਜ਼ਾਰਾਂ ਤਸਕਰ ਜਿਹੜੇ ਆ ਫੜ ਕੇ ਜੇਲ੍ਹਾਂ 'ਚ ਸੁੱਟੇ ਜਾ ਚੁੱਕੇ ਆ। ਬਹੁਤ ਸਾਰੇ ਉਹ ਤਸਕਰ ਜਿਨ੍ਹਾਂ ਨੇ ਇਸ ਪਾਪ ਦੀ ਕਮਾਈ ਦੇ ਵਿੱਚੋਂ ਆਪਣੀਆਂ ਜਾਇਦਾਦਾਂ ਬਣਾਈਆਂ ਨੇ, ਉਹ ਜਾਇਦਾਦਾਂ ਅ, ਢਾਈਆਂ ਜਾ ਰਹੀਆਂ ਨੇ, ਉਹਨਾਂ ਦੇ ਮਕਾਨ ਢਾਏ ਜਾ ਰਹੇ ਆ। ਸੋ ਨਸ਼ਾ ਤਸਕਰ ਨੂੰ ਚੇਤਾਵਨੀ ਹੈ ਕਿ ਜਾਂ ਪੰਜਾਬ ਛੱਡ ਦਿਓ ਤੇ ਜਾਂ ਨਸ਼ਾ ਵੇਚਣਾ ਛੱਡ ਦਿਓ, ਨਹੀਂ ਤੇ ਭਗਵੰਤ ਮਾਨ ਜੀ ਦੀ ਸਰਕਾਰ ਜਿਹੜੀ ਬਿਲਕੁਲ ਨਸ਼ਾ ਅ, ਤਸਕਰਾਂ ਦੇ ਖਿਲਾਫ ਜ਼ੀਰੋ ਟੋਲਰੈਂਸ ਦਾ ਸਿਧਾਂਤ ਲੈ ਕੇ ਚੱਲੀ ਹੈ। ਸੋ ਅਸੀਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਦੇ ਵਿੱਚ ਆਪਣਾ ਹਿੱਸਾ ਪਾਓ। ਤੇ ਨਾਲ ਅੱਜ ਮੇਰਾ ਹਲਕਾ ਵਿਧਾਨ ਸਭਾ ਭੋਆ ਦੇ ਵਾਰਡ ਨੰਬਰ ਤਰਤਾਲੀ ਸਰਨਾ, ਵਾਰਡ ਨੰਬਰ ਚੁਤਾਲੀ ਤੇ ਵਾਰਡ ਨੰਬਰ ਸੰਤਾਲੀ ਦੇ ਅੰਦਰ ਵੱਡੇ ਇਕੱਠ ਕੀਤੇ ਗਏ ਆ, ਜਿੱਥੇ ਅ, ਸੈਂਕੜਿਆਂ ਦੀ ਗਿਣਤੀ 'ਚ ਸਾਡੀਆਂ ਮਾਵਾਂ, ਭੈਣਾਂ ਤੇ ਹਰ ਤਬਕੇ ਦੇ ਲੋਕ ਆਏ ਨੇ। ਸੋ ਅਹਿਦ ਕੀਤਾ ਜਾ ਰਿਹਾ ਕਿ ਪੰਜਾਬ ਦੀ ਇਸ ਧਰਤੀ ਤੋਂ ਨਸ਼ੇ ਦੇ ਕੋਹੜ ਦੇ ਖਾਤਮੇ ਦੇ ਲਈ ਅਸੀਂ ਦਿਨ ਰਾਤ ਕੰਮ ਕਰਾਂਗੇ ਤੇ ਪੰਜਾਬ ਨੂੰ ਫੇਰ ਇੱਕ ਜਿਉਂਦਾ ਜਾਗਦਾ ਪੰਜਾਬ, ਇੱਕ ਰੰਗਲਾ ਪੰਜਾਬ ਬਣਾ ਕੇ ਆਪਣੇ ਉਹਨਾਂ ਮਹਾਨ ਕ੍ਰਾਂਤੀਕਾਰੀਆਂ ਨੂੰ, ਆਪਣੇ ਉਹਨਾਂ ਮਹਾਨ ਯੋਧਿਆਂ ਨੂੰ ਅ, ਜਿਹੜਾ ਆ ਉਹਨਾਂ ਦੀ ਅ, ਵਿਚਾਰਾਂ ਦੇ ਨਾਲ, ਉਹਨਾਂ ਦੀ ਬਾਣੀ ਦੇ ਨਾਲ ਲੋਕਾਂ ਨੂੰ ਜੋੜ ਕੇ ਤੇ ਪੰਜਾਬ ਨੂੰ ਉਸ ਲੀਹ ਤੇ ਖੜਨ ਦੀ ਅ, ਜਿਹੜੀ ਚਾਹਤ ਹੈ, ਜਿੱਥੇ ਗਿੱਧੇ ਪੈਣ, ਭੰਗੜੇ ਪੈਣ, ਖੇਡਾਂ ਹੋਣ, ਛਿੰਝਾਂ ਹੋਣ, ਮੇਲੇ ਹੋਣ। ਬਹੁਤ ਵੱਡਾ ਲਾਮਿਸਾਲ ਹੁੰਗਾਰਾ ਜਿਹੜਾ ਆ ਯੁੱਧ ਨਸ਼ਿਆਂ ਦੇ ਵਿਰੁੱਧ ਅ, ਹਲਕੇ ਭੋਏ ਦੇ ਵਿੱਚੋਂ ਲੋਕਾਂ ਦਾ ਮਿਲ ਰਿਹਾ।